ਆਪਣੀ ਆਤਮਾ ਦੇ ਭਲੇ ਲਈ ਔਰ ਸੁਰਤ ਨੂੰ ਗੁਰ ਸ਼ਬਦ ਵਿਚਾਰ ਨਾਲ ਜੋੜਨ ਵਾਸਤੇ ਸਰਧਾ ਭਾਵਨਾ ਨਾਲ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਘ ਅੰਤਕ ਬਧੈ ਨ ਸਲ ਕਵ, ਗੁਰੂ ਰਾਮਦਾਸ ਤੇਰੀ ਸ਼ਰਨ।
ਗੁਰੂ ਰਾਮਦਾਸ ਜੀ।
ਭੱਟ ਸਾਹਿਬਾਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ 60 ਸਵਈਏ ਉਚਾਰਨ ਕਰਦੇ ਆ। ਸਭ ਤੋਂ ਅੰਤ ਵਾਲੇ ਸਵਈਏ ਵਿੱਚ ਬਖਸ਼ਿਸ਼ ਕਰਦੇ ਆ, ਗੁਰ ਅਮਰਦਾਸ ਥਿਰ ਥਪਿਓ, ਪਰਗਾਮੀ ਤਾਰਨ ਤਰਨ, ਅਘ ਅੰਤਕ ਬਧੈ ਨ ਸਲ ਕਵ, ਗੁਰੂ ਰਾਮਦਾਸ ਤੇਰੀ ਸ਼ਰਨ। ਆਪਾਂ, ਅਸੀਂ, ਤੁਸੀਂ ਸਾਰੇ ਹੀ ਦੇਸ ਪ੍ਰਦੇਸ ਤੋਂ, ਸੰਗਤਾਂ ਦੂਰ ਦਰਾਜ਼ ਤੋਂ ਚੱਲ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਕ ਪਵਿੱਤਰ ਦਰਬਾਰ ਵਿੱਚ ਵੀ ਆਏ ਆ ਤੇ ਸੰਸਾਰੀ ਘਰ ਵਿੱਚ ਵੀ ਆਏ ਆ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਵਿੱਚ ਵੀ ਆਏ ਆ ਔਰ ਗੁਰੂ ਸਾਹਿਬ ਜੀਆਂ ਦਾ ਇਹ ਜਨਮ ਸਥਾਨ ਹੈ, ਇੱਥੇ ਆਪਾਂ ਆਏ ਆ। ਮੈਂ ਸਮਝਦਾ ਕਿ ਆਪਾਂ ਸਾਰੇ ਹੀ ਬਹੁਤ ਵੱਡਿਆਂ ਭਾਗਾਂ ਵਾਲੇ ਆ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸ਼ਲੋਕ ਵਾਰਾਂ ਤੇ ਵਧੀਕ ਦੀ ਬਾਣੀ ਅੰਦਰ ਇਸ ਲਾਹੌਰ ਸ਼ਹਿਰ ਦਾ ਜ਼ਿਕਰ ਕੀਤਾ। ਤੇ ਗੁਰੂ ਸਾਹਿਬ ਲਿਖਦੇ ਨੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹ ਲਾਹੌਰ ਸ਼ਹਿਰ ਦੇ ਅੰਦਰ, ਲਾਹੌਰ ਸ਼ਹਿਰ ਆ ਘੁੱਗ ਵਸਦਾ, ਤੁਸੀਂ ਵੇਖ ਹੀ ਲਿਆ, ਬਾਜ਼ਾਰ ਚੋਂ ਲੰਘ ਕੇ ਆਏ ਹੋ, ਪਰ ਸੱਚਖੰਡ ਸ੍ਰੀ ਅੰਮ੍ਰਿਤਸਰ ਵਰਗਾ ਸੰਘਣੀ ਆਬਾਦੀ ਨਹੀਂ ਹੈ ਇਹਦੀ। ਉਹਨੂੰ ਬਾਣੀ ਨੇ ਪ੍ਰਮਾਣ ਦਿੱਤਾ, ਵਸਦੀ ਸਘਣ ਅਪਾਰ ਅਨੂਪ ਰਾਮਦਾਸਪੁਰ। ਗੁਰੂ ਰਾਮਦਾਸ ਮਹਾਰਾਜ ਦੀ ਉਸ ਨਗਰੀ ਨਾਲੋਂ ਇਹ ਵੱਡਾ ਸ਼ਹਿਰ ਨਹੀਂ ਆ, ਉਹਨੂੰ ਮਹਾਰਾਜ ਨੇ ਦਰਜਾ ਦਿੱਤਾ, ਵਸਦੀ ਸਘਨ ਅਪਾਰ ਅਨੂਪ, ਉਹਦੇ ਵਿੱਚ ਸੁੰਦਰਤਾਈ ਹੈ। ਗੁਰੂ ਰਾਮਦਾਸ ਮਹਾਰਾਜ ਦੀ ਉਸ ਨਗਰੀ ਵਿੱਚ ਇੱਥੋਂ ਨਾਲੋਂ ਫਰਕ ਹੈ। ਇੱਥੇ ਲਾਹੌਰ ਸ਼ਹਿਰ, ਇਹ ਸ਼ਹਿਰ ਜ਼ਰੂਰ ਆ, ਪਰ ਉਹਦੇ ਬਰਾਬਰ ਇਹ ਓਨਾ ਸੰਘਣਾ ਨਹੀਂ ਆ। ਲਾਹੌਰ ਸ਼ਹਿਰ ਜ਼ਹਿਰ, ਇੱਥੇ ਈਰਖਾ ਹੈ। ਆਹ ਜਿਹੜੀ ਅੱਜ ਮੁਹੱਬਤ ਤੁਹਾਨੂੰ ਮਿਲਦੀ ਪਈ ਹੈ ਨਾ, ਇਹ ਤਿੰਨ ਜੰਗਾਂ ਤੋਂ ਬਾਅਦ ਮਿਲੀ ਹੈ। ਜਿਹੜੀ ਮੁਹੱਬਤ ਅੱਜ ਮਿਲਦੀ ਪਈ ਹੈ ਨਾ, ਇਹਦੇ ਪਿੱਛੇ ਤਿੰਨ ਲੜਾਈਆਂ ਹੋਈਆਂ, 47 ਦੀ, 71 ਦੀ ਤੇ 65 ਦੀ, ਕਾਰਗਲ ਦੀ ਵੀ। ਹੁਣ ਮੁਹੱਬਤ ਹੋਈ ਹੈ। ਇਹ ਜ਼ਹਿਰ ਬਾਣੀ ਨੇ ਜੋ ਬਚਨ ਲਿਖਿਆ ਉਹ ਹੈ, ਮਹਾਰਾਜ ਨੇ ਲਾਹੌਰ ਸ਼ਹਿਰ।